ਪ੍ਰਿੰਸੀਪਲ ਸੋਨੂ ਵਾਲੀਆ ਮੁਰਦਾਬਾਦ।
ਮੈਂ ਤੁਹਾਡਾ ਆਪਣਾ ਬਲਵਿੰਦਰ ਸਿੰਘ ਫੌਜੀ, ਪਿੰਡ ਝਿੰਜੜੀ, ਮੌਜੂਦਾ ਸਰਪੰਚ। ਅੱਜ ਮੈਨੂੰ ਬੜਾ ਦੁੱਖ ਫੀਲ ਹੋ ਰਿਹਾ ਕਿ ਮੈਂ ਅੱਜ ਦੂਜੀ ਵਾਰ ਉਸ ਮਹਾਨ ਧਰਤੀ, ਉਸ ਮਹਾਨ ਗੁਰੂ ਪੀਰਾਂ ਦੀ ਧਰਤੀ ਤੇ ਦੁਬਾਰਾ ਲਾਈਵ ਹੋ ਰਿਹਾ ਹਾਂ। ਹੋ ਕਿਉਂ ਰਿਹਾ? ਆਪਣੇ ਬੱਚਿਆਂ ਵਾਸਤੇ, ਆਪਣੀਆਂ ਭੈਣਾਂ ਵਾਸਤੇ, ਆਪਣੇ ਬਜ਼ੁਰਗਾਂ ਵਾਸਤੇ, ਆਪਣੇ ਭਰਾਵਾਂ ਵਾਸਤੇ। ਕਾਰਨ sridashmeshacademy ਸ੍ਰੀ ਅਨੰਦਪੁਰ ਸਾਹਿਬ, ਜੋ ਆਲ ਵਰਲਡ, ਆਲ Punjab ਦੇ ਵਿੱਚ ਛਾਈ ਹੋਈ ਸੀਗੀ। ਆ ਕੁਝ ਮਹੀਨਿਆਂ ਦੇ ਵਿੱਚ ਇੱਕ ਇਹੋ ਜਿਹਾ ਪ੍ਰਿੰਸੀਪਲ ਸਾਡੇ ਮੱਥੇ ਤੇ ਮੜ੍ਹ ਚੁੱਕੇ ਨੇ। ਇੱਥੋਂ ਦੇ ਚੇਅਰਮੈਨ ਰੱਖੜਾ ਜੀ।
ਹੁਣ ਮੈਨੂੰ ਇਹ ਦੱਸੋ, ਆ 50 ਰੁਪਏ ਦੇ ਗਏ ਆ। ਇਹ ਬੱਚਿਆਂ ਦੀ ਬਿਮਾਰੀ, ਸਾਡੇ ਬੋਰਡਰ ਪੜ੍ਹਦੇ ਬੱਚੇ। ਤੇ ਸਾਨੂੰ ਕਿਹਾ ਜਾਂਦਾ ਹੈ, ਜਦ ਅਸੀਂ ਆਹ ਲੈ ਕੇ ਗਏ ਨਾ ਰਿਪੋਰਟਾਂ, ਕਹਿੰਦੇ 50-50 ਰੁਪਏ ਨੂੰ ਰਿਪੋਰਟਾਂ ਮਿਲ ਜਾਣੀਆਂ ਮੈਡੀਕਲ।
ਅਸੀਂ ਖਰੜ ਤੋਂ ਆਏ ਹਾਂ ਜੀ।
ਤੇ ਸਾਡੇ ਦੋ ਬੱਚੇ ਪੜ੍ਹਦੇ ਆ ਤੇ ਦੋਹੇ 3 ਮਹੀਨੇ ਤੋਂ ਬਿਮਾਰ ਹੈ। ਤੇ 3 ਮਹੀਨਿਆਂ 'ਚ ਜਿਹੜੀ ਇਹਨਾਂ ਦੀ ਵਾਸ਼ਿੰਗ ਆ, ਉਹ ਜ਼ੀਰੋ ਹੈ ਤੇ ਪੜ੍ਹਾਈ ਵੀ ਜ਼ੀਰੋ ਹੋ ਰਹੀ ਬੱਚਿਆਂ ਦੀ। ਤੇ ਜਦੋਂ ਅਸੀਂ ਮੈਡੀਕਲ ਲੈ ਕੇ ਗਏ ਆ ਤਾਂ ਇਹਨਾਂ ਨੇ ਮੈਨੂੰ, ਪ੍ਰਿੰਸੀਪਲ ਮੈਮ ਨੇ ਆਹ ਗੱਲ ਕਹੀ ਹੈ ਕਿ 50-50 ਰੁਪਏ ਨੂੰ ਮੈਡੀਕਲ ਮਿਲ ਜਾਂਦਾ ਹੈ ਤੇ 50-50 ਰੁਪਏ ਨੂੰ ਤੁਸੀਂ ਬੰਦੇ ਲਿਆ ਕੇ ਬਾਹਰ ਖੜਾ ਦੋਗੇ।
ਰੱਖੜਾ ਜੀ ਨੂੰ ਪਤਾ ਨਹੀਂ ਕਿਹੜੀਆਂ ਘੜੀਆਂ ਲੱਗ ਗਈਆਂ ਵਾ, ਕਿਹਦਾ ਦਬਾਅ ਹੈ। ਰੱਖੜਾ ਸਾਹਿਬ ਦੇ ਕਿਹੜੀ ਹੱਥ ਘੜੀਆਂ ਲੱਗੀਆਂ ਵਾ, ਮੂੰਹ ਤੇ ਤਾਲਾ ਕਿਉਂ ਲੱਗਿਆ ਰੱਖੜਾ ਸਾਹਿਬ ਦੇ? ਸਰਪੰਚਾਂ ਨੂੰ ਪਾਗਲ ਸਮਝ ਰਹੇ ਨੇ। ਤੁਹਾਨੂੰ ਰੱਖੜਾ ਸਾਹਿਬ ਹੱਥ ਜੋੜ ਕੇ ਬੇਨਤੀ ਕਰ ਰਿਹਾ ਹਾਂ ਦੂਜੀ ਵਾਰ, ਤੁਸੀਂ ਇਸ ਹਲਕੇ ਦੇ ਸਰਪੰਚਾਂ ਨੂੰ ਸਰਪੰਚ ਨਹੀਂ ਮੰਨਦੇ, ਸਾਬਕਾ ਫੌਜੀਆਂ ਨੂੰ ਫੌਜੀ ਨਹੀਂ ਮੰਨਦੇ। ਕਿਆ ਕਾਰਨ ਹੈ? ਤੁਹਾਨੂੰ ਅਸੀਂ ਲਿਖਤੀ ਰੂਪ ਦੇ ਵਿੱਚ ਦੇ ਕੇ, ਉਹਦੇ ਬਾਅਦ ਤੁਸੀਂ ਸਾਨੂੰ ਸੈਟੀਸਫਾਈ ਕਰਾਇਆ, ਸਾਡੇ ਬੰਦਿਆਂ ਨੂੰ ਰਖਾਇਆ ਤੁਸੀਂ, ਠੀਕ ਹੈ, ਧੰਨਵਾਦ ਤੁਹਾਡਾ, ਪੰਜ ਬੰਦਿਆਂ ਨੂੰ ਰਖਾਇਆ। ਉਹਦੇ ਬਾਅਦ ਤੁਸੀਂ ਖਬਰਸਾਰ ਪੁੱਛੀ ਸਕੂਲ ਦੀ? ਨਹੀਂ ਪੁੱਛੀ। ਕਾਰਨ ਇਹ ਹੈ ਰੱਖੜਾ ਸਾਹਿਬ ਜੀ, ਤੁਸੀਂ ਇਸ ਸਕੂਲ sridashmeshacademy ਦੇ ਸੰਗਲ ਹੈ ਨਾ, ਉਹ ਖੋਲ ਚੁੱਕੇ ਨੇ ਇੱਕ ਮੈਡਮ ਦੇ, ਸੋਨੀ ਵਾਲੀਆ ਜੀ।
ਹੁਣ ਮੈਨੂੰ ਐਂ ਦੱਸੋ, ਜਿਹੜਾ ਬੱਚਾ ਮਾਂ-ਬਾਪ ਬਿਮਾਰ ਪਰੇਸ਼ਾਨ ਹੈ, ਆਪਣੇ ਬੱਚਿਆਂ ਨੂੰ ਪ੍ਰਤੀ ਉਹ ਹੈ, ਪੜ੍ਹਨ ਲਈ ਪਾਏ ਆ ਅਸੀਂ ਬੱਚੇ, ਉਹ ਸਾਰੀ ਇੰਨੀ ਬੇਰੁਖੀ ਨਾਲ ਉਹ ਕਰਦੀ ਹੈ, ਹਰਾਸ ਕਰਦੀ, ਸਾਨੂੰ ਵੀ ਕਰਦੀ ਹੈ। ਕੈਮਰਾ ਨਾ ਬੋਂਡ ਦੇ ਆਪਣੇ ਕੈਬਨ 'ਚ ਰੱਖ ਕੇ, ਕੈਮਰਾ ਤੇ ਫੋਨ ਰੱਖ ਕੇ ਰਿਕਾਰਡਿੰਗ ਕਰਦੀ ਸਾਡੀ। ਜਦੋਂ ਅਸੀਂ ਕੋਈ ਫੋਨ ਤੇ ਗੱਲ ਕਰ ਰਹੇ, ਰਿਕਾਰਡਿੰਗ ਹਰੇਕ ਪਾਸੇ ਕਰਦੀ। ਪਹਿਲੀ ਤਾਂ ਉਹ ਬਣਦੇ ਨਹੀਂ ਹੈ ਕਿ ਰਿਕਾਰਡਿੰਗ ਕਰਨ ਦਾ, ਕਿ ਸਾਡੇ ਬੱਚੇ ਪਰੇਸ਼ਾਨ, ਅਸੀਂ ਤਾਂ ਹੀ ਆ ਰਹੇ ਹਾਂ। ਪੜ੍ਹਾਈ ਜ਼ੀਰੋ ਹੋ ਰਹੀ ਹੈ, ਵਾਸ਼ਿੰਗ ਜ਼ੀਰੋ ਹੈ ਤੇ ਡੋਮਸ ਦਾ ਆਹ ਹਾਲ ਹੈ। ਜਿਹੜੀ ਪਾਣੀ ਵਾਲੀਆਂ ਟੈਂਕੀਆਂ ਹੈ, ਉਹ ਗੰਦੀਆਂ ਹੈ। ਇੱਕ ਵਾਰੀ ਖੁਦ ਜਾ ਕੇ ਚੈੱਕ ਕਰੋ। ਅਸੀਂ ਇਹਨੂੰ ਤਿੰਨ ਵਾਰੀ ਕਹੇ।
ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਅਸੀਂ ਆਹ ਕਰਦੇ ਹਾਂ ਕਿ ਇਹ ਮੈਡਮ ਹੋਣੇ ਨਹੀਂ ਚਾਹੀਦੇ। ਜਿਹੜੇ ਪਹਿਲਾਂ ਡਾਇਰੈਕਟਰ ਸੀ, ਜਿਹੇ ਜਿਹੇ ਮਰਜ਼ੀ ਸੀ, ਪਰ ਉਹ ਗੱਲਾਂ ਸੁਣਦੇ ਸੀ, ਉਹੀ ਆ ਜਾਣ। ਸਾਨੂੰ ਤਾਂ ਆਹੀ ਹੈ ਕਿ ਇਹਦੇ ਸੀਨੀਅਰ ਕੋਈ ਉੱਪਰ ਹੋਵੇ, ਜਿਹੜਾ ਸਾਰੇ ਪੇਰੈਂਟਸ ਦੀ ਗੱਲ ਸੁਣਦਾ ਹੋਵੇ।
ਰੱਖੜਾ ਸਾਹਿਬ ਜੀ, ਇਹ ਸਕੂਲ ਦੇਣ ਹੈ ਸਰਕਾਰ ਦੀ, ਅਕਾਲੀਆਂ ਦੀ, ਸ੍ਰੀ ਪ੍ਰਕਾਸ਼ ਸਿੰਘ ਬਾਦਲ ਦੀ, ਸੁਖਬੀਰ ਸਿੰਘ ਬਾਦਲ ਜੀ। ਤੁਹਾਡੇ ਤੋਂ ਇਹ ਅਕੈਡਮੀ ਚੇਅਰਮੈਨ ਸਾਹਿਬ ਨਹੀਂ ਚੱਲਣੀ, ਦੇ ਦਿਓ ਅਸਤੀਫਾ। ਇੱਕ ਆਪਣੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਵੀ ਕਹਿ ਰਿਹਾ ਹਾਂ, ਬੈਂਸ ਸਾਹਿਬ ਆਓ, ਸੁਣੋ ਪ੍ਰੋਬਲਮਾਂ ਟੀਚਰਾਂ ਦੀਆਂ, ਤੁਹਾਡੇ ਹਲਕੇ ਦੇ ਨੇ। ਜੇ ਤੁਸੀਂ ਨਹੀਂ ਸੁਣਨੀਆਂ ਤਾਂ ਮੈਨੂੰ ਸਿੱਖਿਆ ਮੰਤਰੀ ਸਾਹਿਬ ਦੱਸੋ ਕੌਣ ਸੁਣੂਗਾ? ਆਹ ਦੂਜੀ ਵਾਰ ਹੋ ਚੁੱਕਿਆ ਏ, ਰੱਖੜਾ ਸਾਹਿਬ ਦੇ ਹੱਥ ਕੁਝ ਨਹੀਂ ਹੈ। ਆਪਾਂ ਕਹਿ ਦਿੰਦੇ ਡਾਇਨਾਸੌਰ, ਡਾਇਨਾਸੌਰ, ਡਾਇਨਾਸੌਰ ਦੇ ਹਿੱਸਾ ਹੀ ਹੈ, ਇਹਨਾਂ ਦੇ ਕੁਝ ਨਹੀਂ ਹੋਣਾ। ਹੋਊਗਾ ਸਿੱਖਿਆ ਮੰਤਰੀ ਸਾਹਿਬ ਤੁਹਾਡੀ ਬਦੌਲਤ। ਤੁਸੀਂ ਆ ਕੇ ਖਬਰਸਾਰ ਪੁੱਛੋ ਇਹਨਾਂ ਵਿਚਾਰੇ ਟੀਚਰਾਂ ਦੀ, ਇਹਨਾਂ ਵਿਚਾਰੇ ਕਾਮਿਆਂ ਦੀ, ਤਾਂ ਜਾ ਕੇ ਹੱਲ ਹੋਣਾ, ਨਹੀਂ ਹੱਲ ਨਹੀਂ ਹੋਣਾ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ।
ਸਿਵਲੀਅਨ ਬਿਲਕੁਲ ਨਹੀਂ ਚਾਹੁੰਦੇ। ਫੌਜੀ ਬੰਦੇ, ਸੈਨਿਕ ਸਕੂਲ ਬਣ ਗਿਆ ਤਾਂ ਫੌਜੀ ਹੀ ਬੰਦਾ ਆਵੇ ਤੇ ਬ੍ਰਿਗੇਡੀਅਰ ਵਗੈਰਾ, ਕਰਨਲ ਵਗੈਰਾ ਲਾਇਆ ਜਾਵੇ, ਤਾਂ ਜੋ ਕਿ ਇਹ ਸਿਸਟਮ ਨਾ ਦੇਖਿਆ ਜਾਵੇ। ਜਿਸ ਹਿਸਾਬ ਨਾਲ ਅਕੈਡਮੀ ਦਾ ਨਾਮ ਸੀ ਉੱਚਾ, ਅਸੀਂ ਕਿਸੇ ਥਰੂ ਹੀ ਆਏ ਸੀ ਕਿ ਬੱਚੇ ਬਹੁਤ ਸਾਡੇ ਗਏ ਵੇ ਆ ਬਾਹਰ, IAS PCS ਬਣੇ ਵੇ ਆ ਉਹ, ਕਿ ਉਰੇ ਬਹੁਤ ਵਧੀਆ ਪੜ੍ਹਾਈ ਹੁੰਦੀ। ਜਦੋਂ ਅਸੀਂ ਪਰੇਸ਼ਾਨ ਹੋ ਰਹੇ, ਜਦੋਂ ਦੇ ਇਹ 3-4 ਮਹੀਨੇ ਤੋਂ ਆਈ ਹੈ, ਇਹਨੇ ਸਾਨੂੰ ਵੀ ਹਰਾਸ ਕਰਿਆ ਤੇ ਭੜਕਾਉਂਦੇ ਆ ਹੋਰਾਂ ਪ੍ਰਤੀ।
3 ਸਾਲ ਹੋ ਗਏ ਜੀ, ਬੱਚੇ ਇੱਥੇ ਪੜ੍ਹਦੇ ਸੀਗੇ, ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ। ਪਹਿਲਾਂ ਬਹੁਤ ਵਧੀਆ ਰਹੇ। ਜਦੋਂ ਜਨਰਲ ਸਾਹਿਬ ਸੀਗੇ, ਉਹਨਾਂ ਦੇ ਹੁੰਦਿਆਂ ਇੰਨੇ ਵਧੀਆ ਸਕੂਲ ਚੱਲਦਾ ਸੀਗਾ, ਕੋਈ ਪ੍ਰੋਬਲਮ ਨਹੀਂ ਸੀ, ਅੱਜ ਤੱਕ ਕਦੇ ਨਹੀਂ ਸੀ ਕਿਸੇ ਨੂੰ ਕਹਿਣ ਦੀ ਲੋੜ ਪਈ ਇਹਨਾਂ ਨੂੰ। ਪਿਛਲੇ ਵਾਰ ਵੀ ਕੋਈ ਵੀ ਹਰ ਇੱਕ ਗੱਲ ਦੀ ਕੋਆਪਰੇਟ ਕਰਦੇ ਸੀਗੇ। ਅਗਰ ਇਹ ਜਿਸ ਵੇਲੇ ਮੈਡਮ ਆਏ ਨੇ, ਇਹਨਾਂ ਨੇ ਆਉਣ ਤੋਂ ਬਾਅਦ ਬਹੁਤ ਹੀ ਸਿਸਟਮ ਹੀ ਸਾਰਾ ਚੇਂਜ ਕਰ ਦਿੱਤਾ ਗਿਆ।
ਬੱਚਿਆਂ ਨੇ ਅੰਦਰ ਨਸਾਂ ਕੱਟੀਆਂ ਨੇ ਜੀ, ਸਾਡੇ ਬੱਚਿਆਂ ਸਾਹਮਣੇ ਬੱਚਿਆਂ ਨਸਾਂ ਕੱਟੀਆਂ ਨੇ, ਸਾਰੀ ਗੱਲ ਗੋਲ ਕਰਤੀ। ਅਸੀਂ ਇਹਦੇ ਮੂਹਰੇ ਗੱਲ ਕਰੀ ਹੈ, ਇਹਨੇ ਗੱਲ ਗੋਲ ਹੀ ਕਰਤੀ। ਬੱਚੇ ਅੰਦਰ ਸੁਸਾਈਡ ਕਰਨ ਨੂੰ ਕਹਿੰਦੇ ਨੇ ਗਰਲਸ।
ਕਿ ਇਹਨਾਂ ਨੂੰ ਬੱਚਿਆਂ ਨੂੰ ਜਿਹੜੇ ਡੋਮ ਦੇ ਵਿੱਚ ਬੱਚੇ ਪੜ੍ਹਦੇ ਆ, ਉਹਨਾਂ ਦਾ ਜਿਹੜਾ ਰਹਿਣ ਸਹਿਣ ਆ, ਉਹਨਾਂ ਦਾ ਖਾਣ ਪੀਣ ਹੈ, ਉਹਨਾਂ ਦੀ ਸਾਰੇ ਚੀਜ਼ 'ਚ, ਹਰ ਇੱਕ ਚੀਜ਼ 'ਚ ਪ੍ਰੋਬਲਮ ਹੈ, ਜੋ ਕਿ ਟੀਚਰਸ ਨੂੰ ਇੱਕ ਵਾਰ ਵੀ ਇਹਨਾਂ ਨੇ, ਪ੍ਰਿੰਸੀਪਲ ਨੇ ਇਸ ਚੀਜ਼ ਦਾ ਧਿਆਨ ਨਹੀਂ ਦਿੱਤਾ ਗਿਆ।
ਕੁਝ ਡਾਕੂਮੈਂਟ ਚੱਕੇ ਫਿਰਦੇ ਆ।
ਡਾਕੂਮੈਂਟ ਇਸ ਤਰ੍ਹਾਂ ਇਹ ਬੱਚਿਆਂ ਨੂੰ ਪ੍ਰੋਬਲਮ ਹੋਈ ਸੀਗੀ।
ਮੇਰੇ ਮਹਿਕਮੇ ਦੇ ਨਾਲ ਰਿਲੇਟਿਵ
ਇਹ ਪੀਜੀਆਈ ਤੋਂ ਡਾਕਟਰ ਹੈਗੇ ਨੇ, ਡਾਕਟਰ ਪ੍ਰਦੀਪ ਸ਼ਰਮਾ ਜੀ ਆ। ਇਹ ਊਨੇ ਉਹਨਾਂ ਦਾ ਅੱਜ ਕੱਲ੍ਹ ਇਹਨਾਂ ਦਾ ਕਲੀਨਿਕ ਹੈ। ਇਹਨਾਂ ਨੂੰ ਜੋ ਸਤੰਬਰ ਤੋਂ ਲੈ ਕੇ ਮੈਂ ਇਹਨਾਂ ਦੀ ਟ੍ਰੀਟਮੈਂਟ ਲਗਾ ਰਿਹਾ।
ਕਿੱਥੋਂ?
ਖਰੜ ਤੋਂ।
ਖਰੜ ਤੋਂ ਆਈ ਜੀ। ਤੇ ਸਾਨੂੰ ਇੰਨਾ ਜਲੀਲ ਕਰਦੀ ਹੈ, ਜਦੋਂ ਵੀ ਅਸੀਂ ਫੋਨ ਕਰਦੇ ਆ ਨਾ, ਫੋਨ ਪਹਿਲਾਂ ਤਾਂ ਚੱਕਣਾ ਹੀ ਨਹੀਂ ਹੈ ਜੀ ਇਹਨਾਂ ਨੇ।
ਕੱਲ੍ਹ ਇੱਕ ਟੀਚਰ ਦੇ ਨਾਲ ਵੀ ਧੱਕਾ ਹੋਇਆ ਹੈ, ਤੁਸੀਂ ਲੱਗਦਾ ਸਿੱਧੇ ਤੌਰ ਤੇ ਪ੍ਰਿੰਸੀਪਲ ਜ਼ਿੰਮੇਵਾਰ ਹੈ?
ਉਹ ਜ਼ਿੰਮੇਵਾਰ ਹੈ, ਉਸੇ ਦੀ ਜ਼ਿੰਮੇਵਾਰੀ ਤੇ ਵਾਰਡਨ ਉਹਨਾਂ ਨੂੰ ਬੱਚਿਆਂ ਨੂੰ ਤੰਗ ਕਰਦੀ ਹੈ। ਪੇਪਰ ਸੀ ਨੈਕਸਟ ਡੇ, ਰਾਤ ਦੇ 12:30 ਵਜੇ ਚੈਕਿੰਗ ਕਰੀ ਜਾ ਰਹੀ ਹੈ। ਬੱਚਾ ਅਗਲੇ ਦਿਨ 1-2 ਵਜੇ ਤੱਕ ਆਪਣੀ ਸਾਰਾ ਸਮਾਨ ਫੇਰ ਸਮੇਟਦਾ ਹੈ ਆਪਣਾ, ਫੇਰ ਜਾ ਕੇ ਉਹ ਜਾ ਕੇ ਸੌਂਦਾ, ਉਹਨੇ 5:30 ਵਜੇ ਫੇਰ ਉੱਠਣਾ ਪੇਪਰ ਦੀ ਤਿਆਰੀ ਲਈ। ਇੱਕ ਦਿਨ ਮੇਰਾ ਬੱਚਾ ਰਾਤ ਦੇ 1 ਵਜੇ ਤੱਕ ਰੋਂਦਾ ਹੀ ਰਿਹਾ, ਉਹਨੂੰ ਨੀਂਦ ਨਹੀਂ, ਸਾਰਾ ਰਾਤ ਰੋਂਦਾ ਰਿਹਾ। ਹੁਣ ਤੁਸੀਂ ਦੱਸੋ, ਬੱਚਾ ਕਿਸ ਟਾਈਮ ਰੋਵੇ ਔਰ ਕਿਸ ਟਾਈਮ ਪੜ੍ਹੇ, ਕਿਸ ਟਾਈਮ ਹੱਸੇ ਉਹ?
ਇਹੋ ਜਿਹੀ ਪ੍ਰਿੰਸੀਪਲ ਨੂੰ ਤੇ ਇਹ ਆਉਣ ਦਾ ਹੱਕ ਹੀ ਨਹੀਂ ਬਣਦਾ ਕਿਸੇ ਹਾਲਤ ਵੀ, ਇੱਥੇ ਇੱਕ ਮਿੰਟ ਨਹੀਂ ਰਹਿਣ ਦੇ ਚਾਹੀਦਾ।
35-35 ਸਾਲ ਦੀਆਂ ਮੇਰੀਆਂ ਮਾਵਾਂ ਇੱਥੇ ਕੰਮ ਕਰਦੀਆਂ ਟੀਚਰਾਂ ਨੇ, ਉਹਨਾਂ ਨੂੰ ਕੱਢ ਕੇ ਨਵੀਂ ਭਰਤੀ ਜੁਆਇਨ ਕਰਨੀ, ਇਹ ਕੌਣ ਹੈ? ਇਹ ਕੌਣ ਹੈ ਇਹਨਾਂ ਨੂੰ ਕੱਢਣ ਵਾਲੀ? 35 ਸਾਲ ਜਿਨ੍ਹਾਂ ਨੇ ਇਸ sridashmeshacademy ਤੇ ਵਾਰਿਆ, ਉਹ ਅੱਜ 35 ਸਾਲ ਬਾਅਦ ਤੁਸੀਂ ਉਹਨਾਂ ਘਰਾਂ ਦਾ ਰਸਤਾ ਦਿਖਾਓਗੇ? ਦਿਖਾਓ, ਠੀਕ ਹੈ, ਉਹ ਬਜ਼ੁਰਗ ਹੋ ਗਏ ਨੇ, ਲੇਕਿਨ ਉਹ ਪੈਨਸ਼ਨ ਲਾਓ ਜੀ, ਲਾਓ 15,000 ਰੁਪਏ ਪੈਨਸ਼ਨ। ਮੈਂ ਹੱਕ ਦੇ ਵਿੱਚ ਹੈ, ਭੇਜੋ ਉਹਨਾਂ ਨੂੰ ਘਰੇ, ਭੇਜੋ ਘਰੇ, ਰੈਸਟ ਕਰਾਓ, ਲੇਕਿਨ ਉਹਨਾਂ ਨੂੰ ਬਣਦਾ ਹੱਕ ਵੀ ਦਿੱਤਾ ਜਾਵੇ। ਤੁਹਾਡਾ ਰਾਜ ਨਹੀਂ ਚੱਲੂਗਾ ਵਾਲੀਆ ਜੀ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਡੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਅਕੈਡਮੀ ਦਾ ਨਾਮ ਰੱਖਿਆ ਗਿਆ ਹੈ। ਤੁਹਾਡੇ ਕੰਨਾਂ ਦੇ ਵਿੱਚ ਜਿਹੜਾ ਰੂੰ ਪਿਆ ਵਾ ਨਾ, ਉਹਨੂੰ ਕੱਢ ਲਓ। ਮੇਰੇ ਇਸ ਸਕੂਲ ਦੇ ਵਿੱਚ ਮੇਰਾ ਆਪਣਾ ਖੁਦ ਦਾ ਵੀ ਬੇਟਾ ਪੜ੍ਹਦਾ ਹੈ। ਉਹ ਦੇਖੋ ਪਿੱਛੇ ਚੈੱਕ ਕਰੋ, ਬੱਚੇ ਧਰਨੇ 'ਚ ਬੈਠੇ ਨੇ, ਉਹ ਆਪਣੇ ਹੱਕਾਂ ਵਾਸਤੇ ਬੈਠੇ। ਵੀਰ ਜੀ, ਉੱਧਰ ਵੀ ਚੈੱਕ ਕਰੋ, ਦੇਖੋ।
ਕੀ ਨਾਮ ਹੈ ਬੱਚੇ ਤੁਹਾਡਾ?
ਜੀ, ਮੈਂ ਸੋਨਾਲੀ, ਸ਼੍ਰੀ ਦਸ਼ਮੇਸ਼, ਮੈਂ ਪਲੱਸ 2 ਕਮਰਸ ਤੋਂ ਪੜ੍ਹ ਰਹੀ ਹਾਂ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਐਜ਼ ਅ ਹੈੱਡ ਗਰਲ ਇਸ ਸਕੂਲ 'ਚ ਨਰਸਰੀ ਤੋਂ ਪੜ੍ਹ ਰਹੀ ਹਾਂ। ਮੈਨੂੰ 15 ਸਾਲ ਹੋ ਗਏ ਸਕੂਲ 'ਚ ਪੜ੍ਹਦੀ ਨੂੰ ਤੇ 15 ਸਾਲ ਤੋਂ ਹੀ ਸਕੂਲ 'ਚ ਸਾਰੀ ਐਕਟੀਵਿਟੀਜ਼ ਹੁੰਦੀ ਆ ਰਹੀ ਸੀ, ਸਾਰਾ ਕੁਝ ਚੰਗੀ ਤਰ੍ਹਾਂ ਹੁੰਦਾ ਆ ਰਿਹਾ ਸੀ, ਪਰ ਇਸ ਸਾਲ ਕੋਈ ਐਕਟੀਵਿਟੀ ਨਹੀਂ ਕਰਾਈ ਗਈ, ਕੋਈ ਫੰਕਸ਼ਨ ਨਹੀਂ ਕਰਾਇਆ ਗਿਆ। ਇੱਕ ਦੋ ਫੰਕਸ਼ਨ ਕਰਾਏ ਵੀ ਗਏ, ਇੱਕ ਦੋ ਐਕਟੀਵਿਟੀਜ਼ ਕਰਾਈ ਵੀ ਗਈਆਂ, ਬੱਚਿਆਂ ਨੇ ਬਹੁਤ ਮਿਹਨਤ ਕੀਤੀ, ਉਹਨਾਂ ਨੂੰ ਕੋਈ ਸਰਟੀਫਿਕੇਟ ਨਹੀਂ ਮਿਲਿਆ। ਉਹਨਾਂ ਦੇ ਸਰਟੀਫਿਕੇਟ ਐਗਜ਼ਾਮ ਸੈੱਲ 'ਚ ਰੱਖ ਲਏ ਗਏ, ਐਗਜ਼ਾਮ ਸੈੱਲ ਬੰਦ ਕਰ ਦਿੱਤਾ ਗਿਆ। ਅਗਰ ਕਿਸੇ ਫੰਕਸ਼ਨ ਲਈ ਪਰਮਿਸ਼ਨ ਲਈ ਪੁੱਛਿਆ ਜਾਂਦਾ ਸੀ, ਕੋਈ ਪਰਮਿਸ਼ਨ ਨਹੀਂ ਦਿੱਤੀ ਜਾਂਦੀ ਸੀ ਤੇ ਟੀਚਰਸ ਨੂੰ ਵੀ ਮਨਾ ਕਰ ਦਿੱਤਾ ਜਾਂਦਾ ਸੀ ਕਿ ਇਹ ਫੰਕਸ਼ਨ ਨਹੀਂ ਹੋਣਾ। ਅਸੀਂ ਕੋਆਰਡੀਨੇਟਰ ਸਰ ਨੂੰ ਪਰਮਿਸ਼ਨ ਲਈ ਪੁੱਛਦੇ ਸੀ ਤੇ ਉਹਨਾਂ ਦਾ ਅੱਗੋਂ ਇੱਕੋ ਜਵਾਬ ਹੁੰਦਾ ਸੀ ਕਿ ਦੇਖੇਂਗੇ।
ਮੈਂ ਪਿਛਲੇ ਸਾਲ ਹੀ ਸਕੂਲ ਦੇ ਵਿੱਚ ਆਈ ਹਾਂ ਔਰ ਮੇਰੇ ਪੇਰੈਂਟਸ ਨੇ ਵੀ ਕੁਝ ਐਸੈਂਸ ਦੇਖ ਕੇ ਹੀ ਸਕੂਲ ਦੇ ਵਿੱਚ ਮੈਨੂੰ ਪੜ੍ਹਾਉਣ ਦਾ ਸੋਚਿਆ ਔਰ ਅਸੀਂ ਇਹ ਸੋਚਦੇ ਸੀ ਕਿ
ਕਿਹੜੀ ਕਿਹੜੀ ਜਗ੍ਹਾ ਤੋਂ ਹੋ ਤੁਸੀਂ?
ਮੈਂ ਲੋਕਲ ਹੀ ਹਾਂ, ਲੇਕਿਨ ਅਸੀਂ ਇਹ ਚੀਜ਼ ਸੋਚਦੇ ਸੀ ਕਿ ਸ਼ਾਇਦ ਸਕੂਲ ਦੇ ਵਿੱਚ ਬਹੁਤ ਕੁਝ ਹੈ, ਅਕੈਡਮਿਕਸ ਵੀ ਹੈ, ਸਪੋਰਟਸ ਵੀ ਔਰ ਹੋਰ ਵੀ ਬਹੁਤ ਕੁਝ ਕੋ ਕਰਿਕੂਲਮ ਚੱਲ ਰਿਹਾ ਸੀ ਕਿ ਉਹ ਸੋਚ ਕੇ ਉਹਨਾਂ ਨੇ ਮੈਨੂੰ ਇਸ ਸਕੂਲ ਦੇ ਵਿੱਚ ਭੇਜਿਆ। ਲੇਕਿਨ ਪਿਛਲੇ ਸਾਲ ਤੋਂ ਬਾਅਦ ਇਸ ਸਾਲ ਦੇ ਵਿੱਚ ਤਾਂ ਕੁਝ ਐਸੀ ਚੀਜ਼ਾਂ ਦੇਖਣ ਨੂੰ ਮਿਲੀਆਂ ਹੀ ਨਹੀਂ। ਨਾ ਐਨੂਅਲ ਸਪੋਰਟਸ ਡੇ ਹੋਇਆ, ਨਾ ਹੁਣ ਜਿਹੜਾ ਐਨੂਅਲ ਫੰਕਸ਼ਨ ਹੈ ਉਹ ਵੀ ਨਹੀਂ ਹੋਇਆ। ਔਰ ਜਿਹੜੇ ਫੰਕਸ਼ਨਸ ਹੋਏ ਜਾਂ ਐਕਟੀਵਿਟੀਜ਼ ਹੋਈਆਂ, ਉਹਦੇ 'ਚ ਵੀ ਸਾਨੂੰ ਸਰਟੀਫਿਕੇਟਸ ਨਹੀਂ ਮਿਲੇ। ਜੋ ਕੈਮਿਸਟਰੀ ਦੀਆਂ ਕਲਾਸਿਸ ਹੈ, ਉਹਨਾਂ 'ਚ ਵੀ ਕਾਫੀ ਜ਼ਿਆਦਾ ਹੱਦ ਤੱਕ ਨਹੀਂ ਪੜ੍ਹਾਇਆ ਜਾ ਰਿਹਾ। ਸਾਨੂੰ ਕੰਪਲੇਂਟਸ ਆਉਂਦੀਆਂ ਬੱਚਿਆਂ ਤੋਂ, ਦੂਸਰੇ ਕਲਾਸ ਦੇ ਬੱਚਿਆਂ ਤੋਂ ਸਾਨੂੰ ਕੰਪਲੇਂਟਸ ਆਉਂਦੀਆਂ ਕਿ ਸਾਡੇ ਸਿਲੇਬਸ ਹੀ ਕੰਪਲੀਟ ਨਹੀਂ ਹੈ। ਤੁਸੀਂ ਦੱਸੋ, ਜਦ ਉਹਨਾਂ ਦਾ ਸਿਲੇਬਸ ਹੀ ਕੰਪਲੀਟ ਨਹੀਂ ਹੈ ਤਾਂ ਉਹ ਬੋਰਡ ਦੀ ਕਲਾਸਿਸ ਦੇ ਵਿੱਚ ਕੀ ਲਿਖਣਗੇ, ਕਿਆ ਕਰਨਗੇ ਉਹ ਉੱਥੇ, ਕਿੱਦਾਂ ਸਾਰਾ ਕੁਝ ਪੇਪਰ ਦੇਣਗੇ ਆਪਣਾ?
ਅੱਛਾ, ਬਹੁਤ ਸਾਰੇ ਇਸ਼ੂਜ਼ ਹੈ, ਜਿਵੇਂ ਟੀਚਰਸ ਦੇ ਆ, ਸਟਾਫ ਦੇ ਆ, ਹੋਰ ਸਟੂਡੈਂਟਸ ਦੇ ਵੀ ਹੈ। ਅੱਜ ਧਰਨੇ ਤੇ ਬੈਠੇ ਆ, ਕੀ ਤੁਹਾਨੂੰ ਕੋਈ ਪ੍ਰੈਸ਼ਰਾਈਜ਼ ਕੀਤਾ ਗਿਆ ਜਾਂ ਤੁਸੀਂ ਆਪਣੀ ਮਰਜ਼ੀ ਨਾਲ ਇਹ ਧਰਨੇ ਤੇ ਬੈਠੇ ਅੱਜ ਉਹਨਾਂ ਦੇ ਖਿਲਾਫ ਨਾਅਰੇ ਲਗਾ ਰਹੇ ਜਿਹੜੇ?
ਅਸੀਂ ਆਪਣੀ ਮਰਜ਼ੀ ਨਾਲ ਹੀ ਬੈਠੇ ਹਾਂ ਉਹਨਾਂ ਦੇ ਖਿਲਾਫ ਨਾਅਰਾ ਲਗਾਉਣ ਨੂੰ, ਕਿਉਂਕਿ ਅਸੀਂ ਆਪਣਾ ਇੱਕ ਰਿਸਪੌਂਸਿਬਿਲਿਟੀ ਸਮਝਦੇ ਹਾਂ। ਅਸੀਂ ਐਜ਼ ਅ ਸਟੂਡੈਂਟ ਆਪਣੀ ਰਿਸਪੌਂਸਿਬਿਲਿਟੀ ਸਮਝਦੇ ਹਾਂ ਕਿ ਸਾਨੂੰ ਇਹ ਚੀਜ਼ ਦਾ ਹੱਕ ਮਿਲਣਾ ਚਾਹੀਦਾ ਹੈ। ਅਗਰ ਅਸੀਂ ਇਹ ਚੀਜ਼ ਐਜ਼ ਅ ਕਾਉਂਸਲ ਮੈਂਬਰ ਨਹੀਂ ਆਵਾਜ਼ ਉਠਾਉਂਗੇ ਤਾਂ ਜੇ ਦੂਸਰੇ ਬੱਚੇ ਆ, ਉਹ ਸਾਨੂੰ ਦੇਖ ਕੇ ਕਿਆ ਬੋਲਣਗੇ? ਉਹ ਸਾਡੇ ਵੱਲ ਜਦ ਮੂੰਹ ਦੇਖਣਗੇ ਐਜ਼ ਅ ਰੋਲ ਮਾਡਲ, ਸਾਡਾ ਕਿਆ ਹੱਕ ਹੈ, ਸਾਡਾ ਕਿਆ ਰਾਈਟ ਹੈ?
ਜਿਵੇਂ ਟੀਚਰਸ ਕਹਿੰਦੇ ਆ ਜਾਂ ਸਟਾਫ ਕਹਿੰਦਾ ਪਾਰਸ਼ੈਲਿਟੀ ਕੁਝ ਕੀਤੀ ਜਾਂਦੀ, ਮਿਸਬਿਹੇਵ ਕੀਤੀ ਜਾਂਦਾ, ਕੀ ਤੁਹਾਡੇ ਸਟੂਡੈਂਟਸ ਵਿੱਚ ਵੀ ਕੁਝ ਐਵੇਂ ਦਾ ਤੁਹਾਡੇ ਨਾਲ ਮਿਸਬਿਹੇਵ ਜਾਂ ਕੁਝ ਐਵੇਂ ਦਾ ਹੁੰਦਾ ਹੈ ਜਾਂ ਕੋਈ ਪਾਰਸ਼ੈਲਿਟੀ ਕੀਤੀ ਜਾਂਦੀ ਹੈ?
ਹਾਂਜੀ, ਬਿਲਕੁਲ। ਸਟੂਡੈਂਟਸ ਨਾਲ ਬਿਲਕੁਲ ਪਾਰਸ਼ੀਅਲਿਟੀ ਕੀਤੀ ਜਾਂਦੀ ਹੈ। ਅਗਰ ਦੇਖਿਆ ਜਾਵੇ ਤਾਂ ਡਿਸਿਪਲਿਨ ਤਾਂ ਖਤਮ ਹੀ ਹੋ ਚੱਲਿਆ ਸਕੂਲ ਵਿੱਚੋਂ। ਪ੍ਰਿੰਸੀਪਲ ਮੈਮ ਵੱਲੋਂ ਡਿਸਿਪਲਿਨ ਲਈ ਕੁਝ ਵੀ ਨਹੀਂ ਕੀਤਾ ਜਾ ਰਿਹਾ। ਉਹਨਾਂ ਦਾ ਕੋਈ ਰਾਊਂਡ ਨਹੀਂ ਹੈਗਾ ਸਕੂਲ 'ਚ। ਕਦੇ ਵੀ ਉਹ ਕਲਾਸਿਸ 'ਚ ਆ ਕੇ ਨਹੀਂ ਕਹਿੰਦੇ ਵੀ ਕੀ ਡਿਸਿਪਲਿਨ ਚੱਲ ਰਿਹਾ ਜਾਂ ਦੇਖਦੇ ਨਹੀਂ ਉਹ।
ਕੀ ਡਿਮਾਂਡ, ਕੀ ਮੰਗਦੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ, ਕੀ ਮੰਗਦੇ ਆ?
ਅਸੀਂ ਇਹੀ ਮੰਗਦੇ ਹਾਂ ਕਿ ਮੈਨੇਜਮੈਂਟ ਚੇਂਜ ਕੀਤੀ ਜਾਵੇ, ਇੱਥੇ ਵਧੀਆ ਹੋਰ ਹੋਰ ਵਧੀਆ ਪ੍ਰਿੰਸੀਪਲ, ਹੋਰ ਵਧੀਆ ਡਾਇਰੈਕਟਰ ਨੂੰ ਲੈ ਕੇ ਆਂਦਾ ਜਾਵੇ।
ਤੁਹਾਡੇ ਟੀਚਿੰਗ ਸਟਾਫ ਵੱਲੋਂ ਤਾਂ ਨਹੀਂ ਕੋਈ ਪ੍ਰੋਬਲਮ ਤੁਹਾਨੂੰ?
ਜੀ ਨਹੀਂ, ਸਾਨੂੰ ਹੁਣ ਤੱਕ ਵੀ ਜਿੰਨੀ ਸਪੋਰਟ ਮਿਲੀ ਹੈ, ਸਾਡੇ ਟੀਚਿੰਗ ਸਟਾਫ ਵੱਲੋਂ ਹੀ ਮਿਲੀ ਹੈ।
ਔਰ ਅਸੀਂ ਐਂਡ ਦੇ ਵਿੱਚ ਇਹੀ ਕਹਿਣਾ ਚਾਹੁੰਦੇ ਹਾਂ ਕਿ when we fail to plan, we plan to fail.
ਇਹਨਾਂ ਨੇ ਲਾਉਂਡਰੀ ਵਾਲਾ ਕੱਢ ਦਿੱਤਾ। ਲਾਉਂਡਰੀ ਵਾਲਾ ਕੱਢਣ ਤੋਂ ਬਾਅਦ ਉਹਦੇ ਨਾਲ ਪ੍ਰੋਬਲਮ ਇਹ ਹੋ ਗਈ, ਬੱਚਿਆਂ ਨੂੰ ਕੱਪੜੇ ਆਪ ਧੋਣੇ ਪਏ। ਬੱਚਿਆਂ ਕੋਲ ਕਿੱਥੇ ਕੱਪੜੇ, ਛੋਟੇ ਬੱਚਿਆਂ ਕੋਲ ਕੱਪੜੇ, ਪੰਜਵੀਂ ਪੰਜਵੀਂ ਬੱਚੇ, ਚੌਥੀ ਪੰਜਵੀਂ ਪੜ੍ਹਦੇ ਬੱਚੇ, ਉਹ ਕਿੱਦਾਂ ਪਕੜ ਸਕਦੇ ਆ? ਜਿਹੜੇ ਬੱਚੇ ਆਪਣਾ ਸਿਰ ਨਹੀਂ ਵਾਹ ਸਕਦੇ, ਉਹਨਾਂ ਨੂੰ ਇਹ ਕੱਪੜੇ ਧੋਣ ਤੇ ਲਾ ਦਿੰਦੇ, ਉਹਨਾਂ ਦੀਆਂ ਜਰਾਬਾਂ ਧੋ, ਉਹਨਾਂ ਹਰ ਚੀਜ਼ ਦਾ ਕਰੋ।
ਆਇਪ ਸਿੰਘ ਮੁਰਦਾਬਾਦ! ਸਾਡਾ ਹੱਕ, ਸਾਡਾ ਹੱਕ!
जो हमसे टकराएगा।
ਕੋਈ ਉਹਨਾਂ ਦਾ ਕੱਪੜੇ ਧੋਣ ਦਾ ਕੋਈ ਸੰਬੰਧ ਨਹੀਂ।
ਪਾਣੀ ਦੀਆਂ ਟੈਂਕੀਆਂ ਉਹ ਖਰਾਬ ਹੈ,
ਜਿਹੜਾ ਪਾਣੀ ਆ ਉਹ ਗੰਦਾ ਪਾਣੀ ਆਉਂਦਾ। ਉਹਨਾਂ ਦੀਆਂ ਟੈਂਕੀਆਂ 'ਚ ਅੱਜ ਵੀ ਹੁਣ ਜਾ ਕੇ ਦੇਖ ਲਓ, ਗੰਦ ਪਿਆ ਉਹਨਾਂ ਦੀ, ਗੰਦਾ ਪਾਣੀ ਆਉਂਦਾ ਉਹਨਾਂ ਟੈਂਕੀ ਦੇ ਵਿੱਚੋਂ, ਫਿਲਟਰ ਕੋਈ ਨਹੀਂ ਹੈਗਾ।
ਚੈੱਕ ਕਰੋ, ਟੈਂਕੀਆਂ ਗੰਦੀਆਂ ਪਈਆਂ, ਫਿਲਟਰ ਉਹ ਨਹੀਂ ਲੱਗੇ ਵੇ। ਇੱਕ ਜਦੋਂ ਦੇ ਬੱਚੇ ਆਏ, ਹਰਾਸ ਕਰ ਰਹੀ ਅੰਦਰ, ਟੌਰਚਰ ਕਰਦੀ ਇਹਨਾਂ ਨੂੰ ਛੋਟੀਆਂ ਛੋਟੀਆਂ ਗੱਲਾਂ ਤੇ।
ਸਕੂਲ ਦਾ ਬੇੜਾ ਗਰਕ ਹੋ ਗਿਆ। ਇਹ ਅੱਜ ਨਹੀਂ, ਇਹ ਡਿਸਟਰੋਏ ਕਰ ਰਹੀ ਹੈ ਸਕੂਲ ਨੂੰ, ਬਹੁਤ ਚੰਗੀ ਤਰ੍ਹਾਂ ਡਿਸਟਰੋਏ ਕੀਤਾ ਜਾ ਰਿਹਾ ਬਈ ਪਲਾਨਿੰਗ ਨਾਲ। ਟੈਸਟ ਕੱਲੇ ਕੱਲੇ ਟੀਚਰ ਨੂੰ ਇਹ ਉਹ ਕਰ ਰਹੇ ਆ, ਟੌਰਚਰ ਕੀਤਾ ਜਾ ਰਿਹਾ। ਉਹਨੂੰ ਚਿੱਠੀਆਂ ਕੱਢ ਦੇਗੀ। ਆ ਜਿਹੜੀ ਕੱਲ ਟੀਚਰ ਹੋਈ ਆ, ਉਹਨੂੰ ਚੱਲ ਚਿੱਠੀ ਕਰ ਦਿੱਤੀ। ਉਹ ਕੀ ਹੋਈ?
ਰਾਤ ਨੂੰ
ਛੁੱਟੀ ਵਾਲੇ ਦਿਨ ਆ ਕੇ ਧੁੱਪੇ ਬਹਿ ਗਈ, ਨਾਲ ਬੈਠੀ ਸੀਗੀ, ਉਹਨੂੰ ਆ ਕੇ ਚਿੱਠੀ ਕਰ ਦਿੱਤੀ, ਉਹ ਧੁੱਪੇ ਕਿਉਂ ਬੈਠੀ ਆ?
ਫੇਰ ਵੀ ਦੱਸ ਦਿੰਦੀ।
ਕਿਆ ਬਾਤ ਹੈ! ਉਹ ਸਰਦੀਆਂ 'ਚ ਧੁੱਪੇ ਨਹੀਂ ਬੈਠੂ, ਉਹ ਤਾਂ ਕਿੱਥੇ ਬੈਠੂਗਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ। ਮੈਂ ਸਾਡੇ ਚਾਰ ਬੱਚੇ, ਮੈਂ ਅਨੰਦਪੁਰ ਸਾਹਿਬ ਤੋਂ ਹਾਂ ਤੇ ਸਾਡੇ ਚਾਰ ਬੱਚੇ ਇੱਥੇ ਦਸ਼ਮੇਸ਼ ਅਕੈਡਮੀ ਵਿੱਚ ਪੜ੍ਹ ਰਹੇ 6ਵੀਂ ਔਰ 9ਵੀਂ ਦੇ ਵਿੱਚ। ਤੇ ਇੱਥੇ ਦਾ ਸਿਸਟਮ ਜਿਹੜਾ ਇੰਨਾ ਖਰਾਬ ਹੋਇਆ ਪਿਆ ਪਹਿਲਾਂ ਤਾਂ, ਕਿਉਂਕਿ ਸਾਡੇ ਯਾਰ ਦੋਸਤ ਇੱਥੇ ਪੜ੍ਹੇ ਹੋਏ ਨੇ, ਸਾਡੇ ਹੋਰ ਕਈ ਜਣੇ ਇੱਥੇ ਪੜ੍ਹੇ ਹੋਏ ਨੇ, ਉਦੋਂ ਬਹੁਤ ਮਿਆਰ ਜਿਹੜਾ ਬੜਾ ਬੜਾ ਵਧੀਆ ਸੀ। ਤੇ ਹੁਣ ਇਸੇ ਸਾਲ ਤੋਂ ਜਿਹੜਾ ਇੰਨਾ ਬੁਰਾ ਹਾਲ ਹੋਇਆ ਪਿਆ, ਜਿਹੜਾ ਇਹਨਾਂ ਦਾ ਜਿੰਨਾ ਪ੍ਰੋਸੈਸ ਗੰਦਾ ਹੋਇਆ ਪਿਆ, ਨਾ ਤੇ ਮੈਨੇਜਮੈਂਟ ਦੇ ਨਾਲ ਪ੍ਰਿੰਸੀਪਲ ਦੀ ਬਣ ਰਹੀ ਹੈ, ਨਾ ਬੱਚਿਆਂ ਨਾਲ ਬਣ ਰਹੀ ਹੈ ਤੇ ਨਾ ਜਿਹੜਾ ਟੀਚਰ ਦੇ ਨਾਲ ਬਣ ਰਹੀ ਹੈ। ਮੈਂ ਸੈਨਿਕ ਸਕੂਲ ਕਪੂਰਥਲਾ ਦਾ ਵਿਦਿਆਰਥੀ ਰਿਹਾ। ਹੁਣੇ ਹੀ ਇਹ ਸੈਨਿਕ ਸਕੂਲ ਅਨਾਉਂਸ ਹੋਇਆ ਕਿ ਸੈਨਿਕ ਸਕੂਲ ਦੇ ਕੁਝ ਬੱਚੇ ਜੇ ਮਤਲਬ ਇਹਦੇ 'ਚ ਹੋਣਗੇ। ਸੈਨਿਕ ਸਕੂਲ ਦਾ ਜਿਸ ਤਰ੍ਹਾਂ ਦਾ ਸਟੈਂਡਰਡ ਹੈ ਨਾ, ਇਹ ਸਟੈਂਡਰਡ ਰੱਖ ਹੀ ਨਹੀਂ ਸਕਦੇ, 2 ਸਾਲ ਵੀ ਨਹੀਂ ਰੱਖ ਸਕਣਗੇ ਤੇ ਇਹਨਾਂ ਨੂੰ ਨਾਲ ਦੀ ਨਾਲ ਇਹਦੀ ਕੈਂਸਲੇਸ਼ਨ ਉਹਨਾਂ ਨੇ ਕਰ ਦੇਣੀ ਹੈ।
ਬੜੀ ਗੱਲ ਕੀਤੀ, ਸਮਝਾਇਆ, ਉਹ ਗੱਲ ਸੁਣਦੇ ਆ, ਪਰਨਾਲਾ ਉੱਥੇ ਦਾ ਉੱਥੇ, ਇਧਰੋਂ ਸੁਣਦੇ ਆ, ਕਰ ਦਿੰਦੇ ਆ।
ਗੱਲ ਕਰੀ ਹੈ ਜੀ, ਗੱਲ ਕਰੀਏ, ਸੁਣੋ ਗੱਲ, ਮੈਂ ਕਰੀ ਗੱਲ ਕਰੀ ਅਸੀਂ। ਮੈਂ ਗਿਆ ਖੁਦ, ਮੈਂ ਰਖੜਾ ਸਾਹਿਬ ਨੂੰ ਕਰਿਆ ਫੋਨ, ਕਹਿੰਦਾ ਬੇਟੇ ਤੂੰ ਉੱਥੇ ਜਾ ਕਿ ਜਾ ਕੇ ਤੂੰ ਗੱਲ ਕਰ। ਮੈਂ ਸਵੀਪਾਲ ਸਰ ਮੇਰੇ ਕੋਲ ਸੀ, ਮੈਂ ਉਹਨਾਂ ਕੋਲ ਗਿਆ, ਸਵੀਪਾਲ ਨੂੰ ਅੰਦਰ ਨਹੀਂ ਵੜਨ ਦਿੱਤਾ। ਥੋੜੀ ਦੇਰ ਬਾਅਦ ਕਹਿੰਦੀ ਆ ਜਾਓ, ਇਹਨਾਂ ਨੂੰ ਫੋਨ ਕਰਕੇ ਕਹਿੰਦੀ ਬੁਲਾ ਉਹਨਾਂ ਨੂੰ। ਮੈਂ ਉਹਨਾਂ ਕੋਲ ਗਿਆ, ਉਹਨਾਂ ਨੇ ਆਪਣੇ ਟੇਬਲ ਦੇ ਉੱਪਰ ਕੈਮਰਾ ਰੱਖਿਆ ਤੇ ਰਿਕਾਰਡਿੰਗ ਕਰੀ ਕਿ ਅਸੀਂ ਸਾਡੇ ਬੱਚੇ ਅਸੀਂ ਚੋਰ ਹੈ।
ਰਿਕਾਰਡਿੰਗ ਕਰਦੇ ਆ।
ਹਾਂਜੀ ਹਾਂ, ਅਸੀਂ ਚੋਰ ਹੈ ਜੀ, ਅਸੀਂ ਆਪਣੇ ਬੱਚੇ ਪੜ੍ਹਾਉਣਾ ਹੈ, ਚੰਗਾ ਭਵਿੱਖ ਲੈਣਾ ਹੈ।
ਪ੍ਰਿੰਸੀਪਲ ਮੈਡਮ,
ਦਸ਼ਮੇਸ਼ ਪਿਤਾ ਜੀ ਦੇ ਨਾਮ ਤੇ ਇਹ ਅਕੈਡਮੀ ਬਣੀ, ਦਸ਼ਮੇਸ਼ ਅਕੈਡਮੀ। ਉਹਨਾਂ ਨੇ ਜ਼ੁਲਮ ਦੇ ਖਿਲਾਫ ਜਿਹੜੀ ਜੰਗ ਲੜੀ ਹੈ, ਜ਼ੁਲਮ ਦੇ ਖਿਲਾਫ ਖੜੇ ਹੋਏ ਹੈ। ਪਰ ਇਹ ਮੈਡਮ ਇੱਥੇ ਔਰੰਗਜ਼ੇਬ ਦਾ ਕੋਈ ਅਵਤਾਰ ਆ ਗਈ ਹੈ ਤੇ ਇਹਨੇ ਸਾਰੀ ਦਸ਼ਮੇਸ਼ ਅਕੈਡਮੀ ਦਾ ਜਿਹੜਾ ਬੁਰਾ ਹਾਲ ਕਰ ਦਿੱਤਾ। ਤੇ ਬੱਚਿਆਂ ਨੂੰ ਸਕੈਬੀਜ਼ ਹੋ ਗਈਆਂ ਨੇ, ਬੱਚਿਆਂ ਦੇ ਅਲਮਾਰੀਆਂ ਦੇ ਵਿੱਚ ਫੰਗਸ ਲੱਗੀ ਹੋਈ ਹੈ, ਬੱਚਿਆਂ ਦੇ ਜਿਹੜੇ ਕੱਪੜਿਆਂ ਨੂੰ ਫੰਗਸ ਲੱਗੀ ਹੋਈ ਹੈ। ਤੇ ਬੱਚੇ ਖਰਾਬ ਨਹੀਂ ਹੋਣਗੇ, ਉਹਨਾਂ ਦੇ ਤਬੀਅਤ ਨਹੀਂ ਖਰਾਬ ਹੋਏਗੀ ਤੇ ਹੋਰ ਕੀ ਹੋਏਗਾ?
ਨੇ ਹੋ ਗਏ, ਮੈਂ ਬੱਚੇ ਨਹੀਂ ਭੇਜ ਰਿਹਾ ਕਿਉਂਕਿ ਬਿਮਾਰੀ ਚੱਲ ਰਹੀ ਹੈ। ਅੱਗੇ ਤਾਂ ਸਾਨੂੰ ਕਹਿੰਦੀ ਹੈ ਕਿ ਮੈਡੀਕਲ ਸਰਕਾਰੀ ਲੈ ਕੇ ਆਓ, ਸਰਕਾਰੀ ਮਿਲੇ ਨਾ ਡਾਕਟਰ, ਅਸੀਂ ਪ੍ਰਾਈਵੇਟ ਤੋਂ ਇਲਾਜ ਕਰ ਰਹੇ, MBBS doctor ਹੈ, ਪੀਜੀਆਈ ਤੋਂ ਡਾਕਟਰ ਹੈ।
ਇਹ ਪੀਜੀਆਈ ਦੇ ਡਾਕਟਰ ਹੈ।
ਤੇ ਅੱਗੇ ਕਹਿੰਦੀ ਹੈ 50
ਆਈਸੋਲੇਟਡ ਲਿਖਿਆ ਹੋਇਆ ਉਹਨੇ ਸਪੈਸ਼ਲ ਕਿ ਬੱਚਾ ਆਈਸੋਲੇਟਡ ਹੋਣਾ ਚਾਹੀਦਾ ਹੈ।
ਤੇ ਇਹ ਪ੍ਰਿੰਸੀਪਲ ਸਾਹਿਬ ਜਿਹੜੇ ਸੋਨੂ ਵਾਲੀਆ ਜੀ ਆਏ, ਕਿਸੇ ਛੋਟੇ ਜਿਹੇ ਸਕੂਲ ਤੋਂ ਇਹਨਾਂ ਨੂੰ ਲਿਆ ਕੇ ਨਾ ਤੇ ਇੱਥੇ ਬਿਠਾ ਦਿੱਤਾ। ਉਹ ਨਵੀਂ ਨਵੀਂ ਆਈ ਦੌਲਤ ਤੇ ਸ਼ੌਹਰਤ, ਇਹ ਰਾਸ ਨਹੀਂ ਹੁੰਦੀ, ਇਹ ਹਜਮ ਨਹੀਂ ਹੁੰਦੀ ਔਰ ਮੈਡਮ ਨੂੰ ਉਹੀ ਚੀਜ਼ ਹਜਮ ਨਹੀਂ ਹੋ ਰਹੀ। ਇੰਨੀ ਵੱਡੀ ਮੈਨੇਜਮੈਂਟ ਮਿਲ ਗਈ ਹੈ ਨਾ, ਮੈਡਮ ਦੇ ਵੱਸ ਦੀ ਗੱਲ ਨਹੀਂ ਹੈ। ਵੈਲ ਹਾਈਲੀ ਐਜੂਕੇਟਿਡ ਹੋ ਸਕਦੇ ਆ, ਪਰ ਵੈਲ ਐਜੂਕੇਟਿਡ ਨਹੀਂ ਹੈ। ਹਾਈਲੀ ਐਜੂਕੇਟਿਡ ਦਾ ਮਤਲਬ ਉਹਨਾਂ PhD ਕੀਤੀ ਹੋਏਗੀ, ਨੋ ਡਾਊਟ ਕੀਤੀ ਹੋਏਗੀ। ਵੈਲ ਐਜੂਕੇਟਿਡ ਹੋਣ ਦਾ ਮਤਲਬ ਇਹ ਹੈ ਕਿ ਤੁਸੀਂ ਦੂਸਰਿਆਂ ਦੀਆਂ ਗੱਲਾਂ ਵੀ ਸਮਝੋ। ਇਹ ਨਹੀਂ ਹੈ ਕਿ ਅਗਰ ਮੈਂ PhD ਕੀਤੀ ਹੈ ਤਾਂ ਮੈਂ ਹੀ ਸਭ ਤੋਂ ਵੱਡਾ ਹੋ ਗਿਆ। ਅਗਰ ਤੁਸੀਂ PhD ਕੀਤੀ ਹੈ ਤਾਂ ਸਭ ਤੋਂ ਵੱਡੇ ਹੋ ਗਏ। That doesn't ਮੀਨ ਕਿ you are well educated.
ਇਹਨਾਂ ਦਾ ਜੋ ਹਿਸਾਬ ਹੈਗਾ, ਉਹ ਇੱਕ ਛੋਟੇ ਸਕੂਲ ਨੂੰ ਚਲਾਉਣ ਵਾਸਤੇ ਆ, ਜਦ ਕਿ ਐਡਾ ਵੱਡਾ ਮਿਲ ਗਿਆ, ਇਹ ਸਾਂਭਿਆ ਨਹੀਂ ਸਕਦੀ, ਇਹ ਨਹੀਂ ਸਾਂਭਦਾ।
ਇਹ ਤਾਂ ਨਹੀਂ ਸਾਂਭਿਆ ਜਾ ਰਿਹਾ ਸਕੂਲ। ਬਦਲ ਦਿੱਤਾ ਜਾਵੇ।
ਇੱਥੇ ਕਰਨਲ ਲਾਓ ਜਾਂ ਜਨਰਲ ਲਾਓ ਜਾਂ ਜੋ ਪਹਿਲੇ ਵਾਲੇ ਸਾਡੇ ਕੋਲ ਸੀਗੇ, ਕੀ ਸਾ ਉਹਨਾਂ ਦਾ?
ਘੁੰਮਣ ਸਰ। ਘੁੰਮਣ ਸਰ।
ਘੁੰਮਣ ਸਰ ਸੀਗਾ, ਉਹਨਾਂ ਨੂੰ ਲਿਆਓ।
ਤੇ ਮੈਂ ਰਖੜਾ ਸਾਹਿਬ ਨੂੰ ਲਾਸਟ ਵਿੱਚ ਬੇਨਤੀ ਕਰਦਾ ਕਿ ਰਖੜਾ ਸਾਹਿਬ, ਪਲੀਜ਼, ਹੱਥ ਜੋੜ ਕੇ ਬੇਨਤੀ ਹੈ ਕਿ ਬੱਚਿਆਂ ਦੇ ਔਰ ਟੀਚਰਸ ਦੇ ਔਰ ਮੈਨੇਜਮੈਂਟ ਦੇ ਭਵਿੱਖ ਨੂੰ ਦੇਖੋ ਤੇ ਕੋਈ ਸਹੀ ਪ੍ਰਿੰਸੀਪਲ ਲੈ ਕੇ ਆਓ, ਨਾ ਕਿ ਇੱਥੇ ਇਹੋ ਜਿਹੀ ਔਰੰਗਜ਼ੇਬ ਲੈ ਕੇ ਆਓ। ਚੈਨਲ ਦਾ ਧੰਨਵਾਦ, ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੇਰੈਂਟਸ ਹੈ ਜਿਨ੍ਹਾਂ ਦੇ ਬੱਚੇ ਇਸ ਅਦਾਰੇ ਦੇ ਅੰਦਰ ਪੜ੍ਹਦੇ ਆ, sridashmeshacademy ਦੇ ਅੰਦਰ ਪੜ੍ਹਦੇ ਆ, ਜਿਹੜੇ ਲੱਖਾਂ ਦੀ ਫੀਸ ਦਿੰਦੇ ਆ ਬੋਰਡਿੰਗ ਵਾਸਤੇ ਉਹਨਾਂ ਬੱਚਿਆਂ ਦੀ। ਇਹ ਪੇਰੈਂਟਸ ਆਪਣਾ ਦਰਦ ਦੱਸਿਆ ਜਿਨ੍ਹਾਂ ਨੇ, ਉਹਨਾਂ ਨੇ ਹੋਸਟਲ ਦੀਆਂ ਗੱਲਾਂ ਦੱਸੀਆਂ ਕਿ ਉਹਨਾਂ ਬੱਚਿਆਂ ਨੂੰ ਕੀ ਕੀ ਪ੍ਰੋਬਲਮਸ ਅੰਦਰ ਹੋਈਆਂ, ਇੱਥੋਂ ਤੱਕ ਕਿ ਉਹਨਾਂ ਨੂੰ ਕੱਪੜੇ ਵੀ ਆਪਣੇ ਆਪ ਚੌਥੀ ਪੰਜਵੀਂ ਦੇ ਬੱਚਿਆਂ ਨੂੰ ਆਪ ਧੋਣੇ ਪੈ ਰਹੇ ਸੀਗੇ। ਜਿੱਥੋਂ ਤੱਕ ਇਹਨਾਂ ਨੇ ਇਹ ਵੀ ਇਲਜ਼ਾਮ ਲਗਾਏ ਕਿ ਉਹ ਮੈਡਮ ਇਹਨਾਂ ਨਾਲ ਜਾਂ ਤਾਂ ਫੋਨ ਦਾ ਰਾਬਤਾ ਨਹੀਂ ਕਾਇਮ ਕਰਦੀ, ਜਦੋਂ ਇਹਨਾਂ ਨਾਲ ਮੁਲਾਕਾਤ ਹੁੰਦੀ ਆ ਉਹ ਮੈਡਮ ਉਸ ਮੁਲਾਕਾਤ ਨੂੰ ਰਿਕਾਰਡ ਕਰਦੀ ਆ ਕੈਮਰਿਆਂ ਦੇ ਅੰਦਰ। ਬਹੁਤ ਵੱਡੇ ਵੱਡੇ ਇਲਜ਼ਾਮ ਨੇ, ਚਾਹੇ ਉਹ ਸਕੂਲ ਦੇ ਟੀਚਰਸ ਦੇ ਹੋਣ, ਚਾਹੇ ਪੇਰੈਂਟਸ ਦੇ ਹੋਣ, ਚਾਹੇ ਇੱਥੋਂ ਦੇ ਮੁਲਾਜ਼ਮਾਂ ਦੇ ਹੋਣ। ਤੁਸੀਂ ਮੇਰੇ ਪਿੱਛੇ ਇਹ ਜਿਹੜਾ ਹਾਲਾਤ ਤੁਸੀਂ ਦੇਖ ਰਹੇ ਆ ਧਰਨੇ ਦਾ, ਬਣੇ ਰਹੋ ਹਿਡਨ ਸਾਈਡ ਦੇ ਨਾਲ।